ਸਜੂਫਤ ਮੋਰਚੇ ਦੀ ਦੂਜੀ ਵੱਡੀ ਜਿੱਤ ਉਹੀ ਕਾਲੀ ਦਰ ਉਹੀ ਕਾਂਗਰਸ ਪਾਰਟੀ ਜਿਹੜੀਆਂ ਸਰਕਾਰਾਂ ਨੇ ਚਾਹੇ ਸੂਬੇ ਦੀ ਹੈ ਚਾਹੇ ਕੇਂਦਰ ਦੀ ਹੈ ਨੀਤੀਆਂ ਤੇ ਇਹਨਾਂ ਦਾ ਕੋਈ ਬਖਰੇਵਾ ਨਹੀਂ ਇਹਨਾਂ ਦਾ ਰੌਲਾ ਕੁਰਸੀਆਂ ਦਾ ਰੌਲਾ ਕੋਈ ਹਕੂਮਤ ਸਾਡੇ ਚੁੱਲਿਆਂ 'ਵਲ ਪਵੇ ਪੂਰੇ ਦੇ ਬਾਰ ਤੱਕ ਜਾਵਾਂਗੇ ਜ਼ਮੀਨਾਂ 'ਤੇ ਵੜਦੀ ਦੇਦੇ ਤੈਨੂੰ ਕਾਨੂੰਨ ਮੋਦੀ ਨੇ ਨਹੀਂ ਲਿਆਂਦੇ ਇਹਦੇ ਪਿਛਲੇ ਪਾਸੇ ਕੋਈ ਬੱਠਾ ਹੈ ਕਿ ਰੂਸ ਤੋਂ ਤੇਲ ਬੰਦ ਕਰ ਦਿਓ ਖੇਤੀ ਤੋਂ ਸਬਸਿਡੀ ਕੱਟ ਦਿਓ ਐਮਐਸਪੀ ਬੰਦ ਕਰ ਦਿਓ ਵਿੱਦਿਆ ਦਾ ਨਿੱਜੀਕਰਨ ਕਰ ਦਿਓ ਬਿਜਲੀ ਬੋਰਡ ਪ੍ਰਾਈਵੇਟ ਕਰ ਦਿਓ 에어ਪੋਰਟ ਨਿੱਜੀਕਰਨ ਦਾ ਤਜ ਦੇ ਦਿਓ ਕੋਲੇ ਦੀਆਂ ਖਾਣਾ ਬਣਾਉਣਾ ਨੂੰ ਦੇ ਦਿਓ ਜਿਹੜਾ ਮੋਦੀ ਧਰਮੇ ਤੇ ਹਤਾਕੇ ਗਿਆ ਟੈਕਸ ਇਸੇ ਤਰ੍ਹਾਂ ਕਣਕ ਤੋਂ ਵੀ ਚੱਕਣਾ ਟੈਕਸ ਇਹਨਾਂ ਨੇ ਇਹ ਦੁੱਧ ਤੋਂ ਵੀ ਚੱਕਣਾ ਸੋਇਆਬੀਨ ਤੋਂ ਵੀ ਚੱਕਣਾ ਮੱਕੀ ਤੋਂ ਵੀ ਚੱਕਣਾ ਅਸੀਂ ਹੈਗੇ ਆ ਅਸੀਂ ਮੈਦਾਨ 'ਚ ਆਂ ਭਗਮਾਨ ਕਮਾਲ ਸਾਹਿਬ ਜਿਹੜੀ ਮੋਦੀ ਸਰਕਾਰ ਦੀ ਖੇਡ ਸੀ ਆ ਕੇ ਦੇਖ ਲੈ ਸੰਜੁਗਤ ਮੋਰਚਾ ਜਿਉਂਦਾ ਕਿ ਪਿਛਲੇ ਸਾਲ ਲੈ ਰਿਹਾ ਹੈ ਸੰਯੁਕਤ ਮੋਰਚਾ ਚੜ੍ਹਦੀ ਕਲਾ ਚ ਹੈ ਹੌਸਲੇ ਬਲੰਦ ਚ ਹੈ ਅਗਲੇ ਤੇਰੇ ਕਿਸੇ ਹਮਲੇ ਦੀ ਤਿਆਰੀ ਦਾ ਮੋੜ ਮੋੜ ਜਵਾਬ ਦੇਣ ਦੇ ਰੌਚ ਹੈ ਜਿੱਤ ਰੈਲੀ ਦੇ ਵਿੱਚ ਪਹੁੰਚੇ ਕਿਸਾਨ ਭਰਾਵੋ ਅਸੀਂ ਬਹੁਤ ਦਾਅਵੇ ਨਾਲ ਕਹਿ ਸਕਦੇ ਆ ਕਿ ਲੈਂਡ ਪੂਲਿੰਗ ਪਾਲਿਸੀ ਵਾਸਤੇ ਅਸੀਂ ਸਰਕਾਰ ਨੂੰ ਮਜਬੂਰ ਕੀਤਾ ਹੈ ਭਾਵੇਂ ਉਹ ਅਣ ਮੰਨੇ ਦਿਲ ਨਾਲ ਅੰਦਰੋਂ ਅਜੇ ਨਹੀਂ ਪਰਵਾਹ ਉਹਨਾਂ ਨੂੰ ਇਸ ਕਰਕੇ ਇਹ ਗੱਲ ਨਾਲ ਹੁਬ ਨਹੀਂ ਜਾਣਾ ਚਾਹੀਦਾ ਕਿ ਅਸੀਂ ਲੈਂਡ ਪੂਲਿੰਗ ਪਾਲਸੀ ਨੂੰ ਵਾਪਸ ਕਰਾ ਕੇ ਜਿੱਤ ਗਏ ਆ ਇਹਨੂੰ ਉਸੇ ਤਰ੍ਹਾਂ ਲੈਣਾ ਚਾਹੀਦਾ ਜਿਵੇਂ ਮੋਤੀ ਨੇ ਤਿੰਨ ਕਾਨੂੰਨ ਵੇਲੇ ਕਿਹਾ ਸੀ ਮੈਂ ਤੁਹਾਨੂੰ ਸਮਝਾ ਨਹੀਂ ਸਕਿਆ ਇਹੀ ਗੱਲ ਮਤਲਬ ਇਹ ਬਣਦਾ ਕਿ ਉਹ ਸਾਨੂੰ ਸਮਝਾ ਨਹੀਂ ਸਕੇ ਲੈਂਡ ਪੂਲਿੰਗ ਪਾਲਸੀ ਗਲਤ ਨਹੀਂ ਸੀ ਤੁਹਾਡੇ ਸਮਝ ਨਹੀਂ ਆਈ ਪਹਿਲੀ ਗੱਲ ਤਾਂ ਇਹ ਕਿ ਜਿਹੜੀ ਇਹ ਲੈਂਡ ਪੂਲਿੰਗ ਪਾਲਸੀ ਲੈ ਕੇ ਆਏ ਐ ਭੂਮੀ ਗ੍ਰਹਿਣ ਐਕਟ 2013 ਦੇ ਮਤਬਕ ਭੂਮੀ ਗ੍ਰਹਿਣ ਤੇ ਮੁਰਬਸੇਬਾ ਕਾਨੂੰਨ 2013 ਇਸ ਗੱਲ ਦੀ ਆਗਿਆ ਨਹੀਂ ਦਿੰਦਾ ਕਿ ਇਸ ਕਾਨੂੰਨ ਦੇ ਤਹਿਤ ਇਸ ਤਰੀਕੇ ਨਾਲ ਕੋਈ ਲੈਂਡ ਪੂਲਿੰਗ ਪਾਲਸੀ ਲੋਕਾਂ 'ਚ ਲਾਗੂ ਕੀਤੀ ਜਾਵੇ ਲੋਕਾਂ ਦੇ ਵਿਸੇਬੇ ਤੋਂ ਪੁੱਛੇ ਤੋਂ ਬਗੈਰ ਉਹ ਜਿਹੜਾ ਸਵੰਨਤ ਲੋਕਾਂ ਨੂੰ ਵਿਸ਼ਵਾਸ ਚ ਲੈਏ ਤੋਂ ਬਗੈਰ ਇਹ ਦੇਖੇ ਤੋਂ ਬਗੈਰ ਕਿ ਜਮੀਨ ਕਿੰਨੀਆਂ ਫਸਲਾਂ ਦੇਣ ਵਾਲੀ ਐ ਇਹ ਦੇਖੇ ਤੋਂ ਬਹਿਰ ਕੇ ਲੋਕਾਂ ਨੂੰ ਮੁੜ ਕੇ ਬਸਾਵਾ ਕਿ ਕਿੱਥੇ ਇਹ ਸਾਰੀਆਂ ਸ਼ਰਤਾਂ ਪਾਸੇ ਰੱਖ ਕੇ ਕਾਲੀ ਵਿੱਚ ਲਿਆ ਹੋਇਆ ਇੱਕ ਫੈਸਲਾ ਸੀ ਜਿਹੜੇ ਤਾਂ ਅਸੀਂ ਦਾਅਵੇ ਨਾਲ ਕਹਿੰਦੇ ਸੀ ਵੀ ਇਹ ਸਰਕਾਰ ਸਾਡੇ ਮੂਰੇ ਖੜ ਨਹੀਂ ਸਕਦੀ ਤੇ ਸਰਕਾਰ ਖੜੀ ਹੁਣ ਸਵਾਲ ਸਮਝਣ ਦਾ ਇਹ ਹੈ ਕਿ ਲੈਂਡ ਪੂਲਿੰਗ ਪਾਲਸੀ ਹੈ ਕੀ ਚੀਜ਼ ਜਿਹੜੀ ਲੈਂਡ ਪੂਲਿੰਗ ਪਾਲਸੀ ਹੈ ਇਹ ਭਰਾਵੋ ਜਿਹੜੀਆਂ ਸੰਸਾਰ ਦੀਆਂ ਵੱਡੀਆਂ ਬਹੁ ਰਾਸ਼ਟਰੀ ਕੰਪਨੀਆਂ ਨੇ ਉਹਨਾਂ ਦੇ ਮੰਡੀ ਕਰਨ ਵਾਸਤੇ ਇੱਕ ਮੰਚ ਸਾਰਦੀ ਰੋੜਾ ਉਹਨਾਂ ਵਾਸਤੇ ਇੱਕ ਪਲੇਟ ਪਰ ਤਿਆਰ ਕਰਨ ਦੀ ਲੋੜ ਹੈ ਉਹਨਾਂ ਦੇ ਵਾਸਤੇ ਵੱਡੇ ਵੱਡੇ ਗਦਾਮ ਵਾਸਤੇ ਸਟੋਰ ਕਰਨ ਵਾਸਤੇ ਮਾਲ ਤਿਆਰ ਕਰਨ ਦੀ ਡੰਪ ਵਾਸਤੇ ਲੋੜ ਹੈ ਸ਼ੋਪਿੰਗ ਮਾਲ ਬਣਾਉਣ ਦੀ ਲੋੜ ਹੈ ਤੇ ਇਸੇ ਤਰ੍ਹਾਂ ਦੀ ਭਾਰਤ ਮਾਲਾ ਪ੍ਰੋਜੈਕਟ ਦੀਆਂ ਜਿਹੜੀਆਂ ਸੜਕਾਂ ਕੱਢੀਆਂ ਨੇ ਉਸੇ ਪਾਲਸੀ ਦਾ ਹਿੱਸਾ ਹੈ ਇਹ ਕਹਿ ਕੇ ਕਿ ਲੈਂਡ ਪੂਲਿੰਗ ਤਹਿਤ ਨਾ ਸਰਕਾਰ ਦਾ ਕੋਈ ਪੈਸਾ ਲੱਗਦਾ ਆ ਜਮੀਨਾ ਕਬਜ਼ੇ ਚ ਕਰ ਲੋ ਕੋਈ ਪੈਸਾ ਦੇਣਾ ਨਹੀਂ ਸਿੱਧ ਲੋਕਾਂ ਨੂੰ ਬਰਬਾਹ ਕੇ ਲੈਂਡ ਵੈਕ ਬਣਾ ਲਓ ਜਦੋਂ ਵੀ ਕਿਸੇ ਕੰਪਨੀ ਨੇ ਕੋਈ ਪਲਾਂਟ ਲਾਉਣਾ ਕੋਈ ਫੈਕਟਰੀ ਲਾਉਣੀ ਹੈ ਤਾਂ ਉਹਨਾਂ ਨੂੰ ਦਿੱਤੀ ਜਾਵੇ ਜਿਹੜਾ 4 ਜੂਨ 2025 ਦਾ ਇੱਕ ਸਰਕੂਲਰ ਹੈ ਸਰਕਾਰ ਦਾ ਕੱਢਿਆ ਹੋਇਆ ਉਹਦੇ 'ਚ ਲਿਖਿਆ ਇਹਨਾਂ ਨੇ ਕਿ ਲਾਂਡ ਪੂਲਿੰਗ ਤਹਿਤ ਲਈ ਹੋਈ ਜ਼ਮੀਨ ਕਿਸੇ ਵੀ ਮਤਲਬ ਵਾਸਤੇ ਵਰਤੀ ਜਾ ਸਕਦੀ ਹੈ ਚਾਹੇ ਉਹਦੇ 'ਚ ਡੰਪਿੰਗ ਬਣਾ ਲਓ ਚਾਹੇ ਉਹਦੇ 'ਚ ਇੰਡਸਟਰੀਆਂ ਲਾ ਲਓ ਚਾਹੇ ਕਲੋਨੀਆਂ ਬਣਾ ਲਓ ਇਹਦਾ ਮਤਲਬ ਇਹ ਬਣਿਆ ਕਿ ਇਹ ਬਾਹਰਲੀਆਂ ਕੰਪਨੀਆਂ ਦੀ ਪੂੰਜੀ ਲਵਾ ਕੇ ਇੱਥੇ ਆਪਦੇ ਅੱਡੇ ਕਾਇਮ ਕਰਨਾ ਚਾਹੁੰਦੀਆਂ ਨੇ ਇਹਦੇ ਨਾਲ ਤੁਹਾਨੂੰ ਸਾਰਿਆਂ ਦਾ ਜਿੰਨੇ ਤੁਸੀਂ ਅੱਜ ਬੈਠੇ ਹੋ ਜਿੰਨੇ ਸਾਨੂੰ ਸੁਣਦੇ ਹੋ ਸੋਨੂੰ ਸਾਰਿਆਂ ਨੂੰ ਇੱਕ ਸਬੋਧਨ ਹੋ ਕੇ ਕਹਿੰਨੇ ਆ ਕਿ ਇਸ ਗੱਲ ਨੂੰ ਹੁਬ ਨਾ ਜਾਇਓ ਕਿ ਸਾਡੀਆਂ ਜ਼ਮੀਨਾਂ ਸ਼ਹਿਰਾਂ ਤੋਂ ਦੂਰ ਨੇ ਸੜਕਾਂ ਤੋਂ ਦੂਰ ਨੇ ਇਹਨਾਂ ਵਾਸਤੇ ਕੋਈ ਖਤਰਾ ਨਹੀਂ ਹੈ ਸਾਰੀਆਂ ਪੰਜਾਬੂ ਜ਼ਮੀਨਾਂ ਪੂਰੇ ਭਾਰਤ ਦੇ ਉੱਤਰੀ ਭਾਰਤ ਦੀਆਂ ਕਾਰਪੋਰੇਟ ਕੰਪਨੀਆਂ ਆਪਦੇ ਕਬਜ਼ੇ ਚ ਲੈਣਾ ਚਾਹੁੰਦੀਆਂ ਨੇ ਜਿਹਦੇ ਬਾਰੇ ਤੁਸੀਂ ਪੜਿਆ ਕਾਰ ਗਲਵਾਰੇ ਬੁੱਗਾ ਵਾਰੇ ਤੇ ਦੋ ਹੋਰ ਵੱਡੀਆਂ ਉਹਨਾਂ ਦੇ ਨਾਲ ਕੰਪਨੀਆਂ ਨੇ ਇਹ ਚਾਰ ਕੰਪਨੀਆਂ ਨੇ ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਚਾਹੇ ਸੂਬੇ ਦੀ ਹੈ ਚਾਹੇ ਕੇਂਦਰ ਦੀ ਹੈ ਨੀਤੀਆਂ ਤੇ ਨੀਆਂ ਆਰਥਿਕ ਨੀਤੀਆਂ ਤੇ ਇਹਨਾਂ ਦਾ ਕੋਈ ਬਖਰੇਵਾਂ ਨਹੀਂ ਇਨਾਂ ਦਾ ਰੌਲਾ ਕੁਰਸੀਆਂ ਦਾ ਰੌਲਾ ਕੁਰਸੀਆਂ ਦੇ ਰੌਲੇ ਤੇ ਜਿੱਥੇ ਇੱਕ ਸਾਥੀ ਕਹਿਣਗੇ ਕਿ ਅਸੀਂ 86 ਪਾਰਟੀਆਂ ਦੀ ਮੀਟਿੰਗ ਸੱਦੀ ਸ਼ਾਇਦ ਉਹਦੇ ਕਰਕੇ ਇਹ ਲੈਣ ਪੂਲਿੰਗ ਪਾਲਸੀ ਵਾਪਸ ਹੋ ਗਈ ਨਹੀਂ ਪ੍ਰਭੂ ਉਹ ਇਹ ਪਾਲਸੀ ਦੇ ਨਾਲ ਸਹਿਮਤ ਨੇ ਉਹੀ ਉਕਾਲੀਦਾਰ ਜਿਹੜਾ ਉਸ ਮੀਟਿੰਗ 'ਚ ਬੈਠਾ ਸੀ ਉਹ ਰੈਨਪੁਲਿੰਗ ਪਾਲਸੀ 2008 ਦੇ ਵਿੱਚ ਲੈ ਕੇ ਆਇਆ ਹੈ। ਇਹੀ ਕਾਂਗਰਸ ਪਾਰਟੀ ਜਿਹੜੀ ਉਹ ਮੀਟਿੰਗ ਦੇ ਵਿੱਚ ਸੀ ਉਹਦੇ 291 ਦੇ ਵਿੱਚ ਨਵੇਂ ਆਰਥਿਕ ਨੀਤੀਆਂ ਦੇ ਦਸਤਕੀਤੇ ਨੇ। ਇਹ ਉਹਨਾਂ ਚਰੀ ਆਪਣੇ ਤੋਂ ਦੂਰ ਆਪਣੇ ਉਦੋਂ ਹੁੰਦੇ ਨੇ ਜਦੋਂ ਇਹ ਕੁਰਸੀ ਤੋਂ ਦੂਰ ਹੁੰਦੇ ਨੇ। ਇਹ ਮੰਚ ਕਦੇ ਵੀ ਉਹਨਾਂ ਨਾਲ ਸਾਂਝੀ ਨਹੀਂ ਹੋ ਸਕਦਾ। ਦਿੱਲੀ ਮੋਰਚੇ ਦੀ ਜਿੱਤ ਤੋਂ ਬਾਅਦ ਜਦੋਂ ਲੈਂਡ ਪੁਲਿਸੀ ਬਰਸ ਹੋਈ ਹੈ ਸਾਨੂੰ ਪ੍ਰੈਸ ਵਾਲਿਆਂ ਦਾ ਸੁਨੇਹਾ ਆਇਆ ਕਿ ਬਧਾਈਆਂ ਪ੍ਰਧਾਨ ਜੀ ਸੰਯੁਕਤ ਮੋਰਚੇ ਦੀ ਦੂਜੀ ਵੱਡੀ ਜਿੱਤ ਦੂਜੀ ਵੱਡੀ ਜਿੱਤ ਸੰਯੁਕਤ ਮੋਰਚੇ ਦੀ ਐਸੇ ਕਾਰਨ ਕਰਕੇ ਹੋਈ ਹੈ ਕਿ ਅਸੀਂ ਮੁੱਦੇ ਦੀ ਪਛਾਣ ਕੀਤੀ ਹੈ ਸਰਕਾਰ ਦੀ ਹਾਲਤ ਦੇਖੀ ਹੈ ਆਪਦੀ ਹਾਲਤ ਦੇਖੀ ਐ ਲੜਨ ਦਾ ਫੈਸਲਾ ਕੀਤਾ ਐ ਉਥੋਂ ਤੱਕ ਜਾਣ ਦਾ ਫੈਸਲਾ ਕੀਤਾ ਐ ਕਿ ਬੁਰੇ ਦੇ ਬਾਅਦ ਤੱਕ ਜਾਵਾਂਗੇ ਜ਼ਮੀਨਾਂ ਤੇ ਵੜ ਲਈ ਦੱਦੇ ਜਿਵੇਂ ਇਹ ਸਾਥੀ ਨੂੰ ਸਨਮਾਨਤ ਕੀਤਾ ਐ ਇਹਦੇ ਕੋਲੇ ਬੰਬ ਨਹੀਂ ਸੀ ਨਾ ਇਹਦੇ ਕੋਲੇ ਤੋਪਾ ਸੀ ਕਿ ਵੱਡੇ ਮਾਰਨ ਵਾਲਾ ਵੱਡਾ ਨਹੀਂ ਐ ਇਹਨੇ ਆਪਣੀਆਂ ਭਾਵਨਾਵਾਂ ਜਾਗਰ ਕੀਤੀਆਂ ਸੀ ਉਹ ਭਾਵਨਾ ਸਾਡੀਆਂ ਸਾਰਿਆਂ ਦੀਆਂ ਨੇ ਉਹ ਸਾਡੇ ਚੁੱਲਿਆਂ ਦੀਆਂ ਨੇ ਉਹ ਸਾਡੇ ਬੱਚਿਆਂ ਦੇ ਭੇਖਦੀਆਂ ਨੇ ਉਹ ਸਾਡੀ ਬਰਸ ਨਾਲ ਜੁੜੀਆਂ ਹੋ ਜਾਂਦੇ ਇਸ ਕਰਕੇ ਗੱਲ ਕਦੇ ਪਰਵਾਹ ਨਹੀਂ ਹੋਣੀ ਕਿ ਕੋਈ ਹਕੂਮਤ ਸਾਡੇ ਚੁੱਲਿਆਂ ਵੱਲ ਪਵੇ ਇਹ ਗੱਲ ਪ੍ਰਭਾਤ ਨੂੰ ਸਾਫ਼ ਹੈ ਜਦੋਂ ਅਸੀਂ ਕਹਿੰਦੇ ਸੀ ਕਿ ਤੈਨੂੰ ਕਾਨੂੰਨ ਮੋਦੀ ਨੇ ਨਹੀਂ ਲਿਆਂਦੇ ਇਹਦੇ ਪਿਛਲੇ ਪਾਸੇ ਕੋਈ ਬੱਠਾ ਹੈ ਇਸੇ ਤਰ੍ਹਾਂ ਟਰੰਪ ਦੇ ਬਿਆਨ ਪੜ੍ਹ ਰਹੇ ਤੁਸੀਂ ਕਿ ਰੂਸ ਤੋਂ ਤੇਲ ਬੰਦ ਕਰ ਦਿਓ ਖੇਤੀ ਤੋਂ ਸਬਸਿਡੀ ਕੱਟ ਦਿਓ ਮਾਲ ਪਹੜਾ ਕਰਨਾ ਬੰਦ ਕਰ ਦਿਓ ਐਨਐਸਪੀ ਬੰਦ ਕਰ ਦਿਓ ਵਿੱਦਿਆ ਦਾ ਨਿੱਜੀਕਰਨ ਕਰ ਦਿਓ ਬਿਜਲੀ ਬੋਰਡ ਪ੍ਰਾਈਵੇਟ ਕਰ ਦਿਓ 에어ਪੋਰਟ ਨਿੱਜੀਕਰਨ ਦਾ ਤਜ ਦੇ ਦਿਓ ਕਾਲੇ ਦੀਆਂ ਖਾਣਾ ਉਹਨਾਂ ਨੂੰ ਦੇ ਦਿਓ ਇਹ ਸਾਰਾ ਕੁਝ ਉਹਨਾਂ ਦਾ ਮਿਆਰ ਤਕਨੀਤੀਆਂ ਦਾ ਸਿੱਟਾ ਹੈ ਇਹ ਸਾਰਾ ਕੁਝ ਉਹ ਸਾਰੇ ਲੋਕਾਂ ਨੇ ਲਾਗੂ ਕੀਤੀਆਂ ਨੀਤੀਆਂ ਨੇ ਇਸੇ ਤੈਅ ਦਾ ਰਹੀ ਹੈ ਟੈਕਸ ਮੁਕਤ ਵਪਾਰ ਦੀ ਗੱਲ ਜਿਹੜਾ ਮੋਦੀ ਕਾ ਇਹਦੇ ਨਰਮੇ ਤੇ ਹਟਾ ਕੇ ਗਿਆ ਟੈਕਸ ਉਹ ਵਪਾਰ ਦੀ ਗੱਲ ਆ ਰਹੀ ਹੈ ਇਸੇ ਤਰ੍ਹਾਂ ਕਣਕ ਤੋਂ ਵੀ ਚੱਕਣਾ ਟੈਕਸ ਇਹਨਾਂ ਨੇ ਇਹ ਦੁੱਧ ਤੋਂ ਵੀ ਚੱਕਣਾ ਸੋਇਆ ਬੀਜ ਤੋਂ ਵੀ ਚੱਕਣਾ ਮੱਕੀ ਤੋਂ ਵੀ ਚੱਕਣਾ ਇਹ ਸਾਰੀਆਂ ਚੀਜ਼ਾਂ ਇਹਨਾਂ ਦੇ ਲੈ ਕੇ ਆ ਜਾਣੀਆਂ ਨੇ ਕਿਉਂਕਿ ਜਿਹੜੀ ਸਾਡੀ ਸਰਕਾਰ ਹੈ ਉਹ ਪੂੰਜੀਵਾਦ ਦੇਸ਼ ਨੇ ਜਿਹੜੇ ਸ਼ਰਮਾਇਦਰ ਮੁਲਕ ਉਹਨਾਂ ਦੇ ਥੱਲੇ ਲਾ ਕੇ ਚੱਲਦੀ ਹੈ ਉਹਨਾਂ ਦੇ ਸਮਝੌਤਿਆਂ ਨੂੰ ਪ੍ਰਵਾਨ ਕਰਦੀ ਹੈ ਜਿਹੜੀ ਸਾਡੀ ਜਨਤਾ ਦੀ ਰੋਟੀ ਦਾ ਖਤਰਾ ਬਣੇ ਹੋਏ ਨੇ ਇਸ ਕਰਕੇ ਲੋੜ ਇਸ ਕਰਦੀ ਹੈ ਕਿ ਅਸੀਂ ਆਏ ਹਾਂ ਸਮਰਾਲੇ ਇਹ ਗੱਲ ਦੱਸਣ ਦੀ ਖਾਤਰ ਕਿ ਅਸੀਂ ਹੈਗੇ ਹਾਂ ਅਸੀਂ ਮੈਦਾਨ ਚ ਭਗਮਾਨ ਕਮਾਲ ਸਾਹਿਬ ਜਿਹੜੀ ਮੋਦੀ ਸਰਕਾਰ ਦੀ ਖੇਡ ਸੀ ਕਿ ਮੈਂ ਸੰਯੁਕਤ ਮੋਰਚੇ ਨੂੰ ਵਿੱਚ ਸਨ ਲਾ ਲਿਆ ਸੰਯੁਕਤ ਮੋਰਚੇ ਨੂੰ ਪਾੜ ਕੇ ਖੰਡਿਆਤਾ ਸੰਯੁਕਤ ਮੋਰਚੇ ਦੇ ਅੰਦੋਲਨ ਨੂੰ ਫੇਲ ਕਰਤਾ ਅੱਜ ਅਸੀਂ ਤੁਹਾਨੂੰ ਫਮਰਾਲੇ ਦੀ ਮੰਡੀ ਤੋਂ ਦੱਸਦੇ ਆ ਕਿ ਆ ਕੇ ਦੇਖ ਲੈ ਕਿ ਸੰਯੁਕਤ ਮੋਰਚਾ ਜਿਉਂਦਾ ਹੈ ਕਿ ਪਿਛਲੇ ਸਾਂ ਲੈ ਰਿਹਾ ਹੈ ਸੰਯੁਕਤ ਮੋਰਚਾ ਚੜ੍ਹਦੀ ਕਲਾ ਚ ਹੈ ਹੌਸਲੇ ਬਲੰਦ ਚ ਅਗਲੇ ਤੇਰੇ ਕਿਸੇ ਹਮਲੇ ਦੀ ਤਿਆਰੀ ਦਾ ਮੋੜ ਮਾ ਜਵਾਬ ਦੇਣ ਦੇ ਰੌਚ ਹੈ ਸੋ ਸਾਥੀਓ ਵੱਡੀ ਲੜਾਈ ਸਾਡੇ ਸਾਹਮਣੇ ਹੈ ਉਹਦੀ ਖਾਤਰ ਤਿਆਰ ਹੋਣਾ ਪੈਣਾ ਅਸੀਂ ਹਣ ਪੀੜਤ ਲੋਕਾਂ ਦਾ ਮਾਮਲਾ ਵੀ ਲਵਾਂਗੇ ਅਸੀਂ ਨਰਮੇ ਵਾਲੇ ਮੁੱਸਲੇ ਤੇ ਵੀ ਲੜਾਂਗੇ ਅਸੀਂ ਜਿਹੜੀ ਸਹਿਕਾਰੀ ਸਭਾ ਦੀਆਂ ਸਮੱਸਿਆਵਾਂ ਨੇ ਉਹਨਾਂ ਤੇ ਵੀ ਗੱਲ ਕਰਾਂਗੇ ਅਸੀਂ ਗੱਲੇ ਦਾ ਬਕਾਇਆ ਵੀ ਲੈਣਾ ਹੈ ਇਹ ਸਾਰੀਆਂ ਮੰਗਾਂ ਤੇ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਜੱਥੇਬੰਦੀਆਂ ਇੱਕ ਜੁਟ ਤੇ ਇੱਕ ਮੋਟ ਨੇ ਤੇ ਜੱਟ ਕੇ ਨਿਕਲਾਂਗੇ